ਬਿਗ ਬੌਸ ਸ਼ਾਇਦ ਤੁਸੀਂ ਵੀ ਦੇਖਿਆ ਹੋਵੇਗਾ, ਜੋ ਕੁਝ ਹੋਇਆ, ਜੋ ਰੀਲਸ ਅੱਜ ਸਾਡੇ ਸਾਹਮਣੇ ਆ ਰਹੀਆਂ ਨੇ, ਅੱਜ ਦੇ ਟਾਈਮ ਦੇ ਵਿੱਚ ਕਿੱਦਾਂ ਦੇ ਲੋਕ ਉੱਥੇ ਆ ਰਹੇ ਨੇ?
ਜਦੋਂ ਵੀ ਬਿਗ ਬੌਸ ਦੀ ਅਨਾਉਂਸਮੈਂਟ ਹੁੰਦੀ ਹੈ ਤੇ ਉਹ ਕਹਿੰਦਾ ਹੈ, ਦੱਲਾ ਅਰਮਾਨ। ਇੱਕ ਆਮ ਬੰਦਾ ਹੁੰਦਾ ਸੀ, ਕੋਈ ਉਹਦੀ ਵਾਈਫ ਬਾਰੇ ਕੁਝ ਬੋਲ ਦਿੰਦਾ ਸੀ ਨਾ, ਤੇ ਲੋਕੀ ਕਹਿੰਦੇ ਸੀ, ਯਾਰ ਇਹ ਤਾਂ ਡੁੱਬ ਮਰਨ ਵਾਲੀ ਗੱਲ ਹੋ ਗਈ ਕਿ ਕਿਸੇ ਨੇ ਮੇਰੀ ਵਾਈਫ ਤੇ ਉਂਗਲੀ ਚੱਕਤੀ। ਪਰ ਤੁਸੀਂ ਇੱਕ ਮੈਂਟਲ ਚੇਂਜ ਦੇਖ ਰਹੇ ਹੋ ਲੋਕਾਂ ਦਾ, ਸਟੈਮਿਨਾ ਆਫ ਹੈਂਡਲਿੰਗ that, ਕਿ ਉਹ ਕਿਸੇ ਵੀ ਲੈਵਲ ਦੀ ਗੰਦਗੀ ਨੂੰ ਐਕਸੈਪਟ ਔਰ ਹਜਮ ਕਰਨ ਦੇ ਲਈ ਤਿਆਰ ਹੋ ਚੁੱਕੇ ਹਨ, ਜਸਟ because ਉਹ ਕੰਟੈਂਟ ਵਿਕ ਰਿਹਾ ਔਰ ਉੱਥੋਂ ਉਹਨਾਂ ਨੂੰ ਪੈਸਾ ਆ ਰਿਹਾ। ਜਿਹੜੇ ਫੈਮਲੀਜ਼ ਵਿੱਚ ਉਹ ਕੰਟੈਂਟ ਨੂੰ ਦੇਖਿਆ ਜਾ ਰਿਹਾ, ਕੱਲ ਨੂੰ ਉਹਨਾਂ ਦੀ ਬੇਟੀ ਆ ਕੇ ਕਹੇਗੀ, ਜੀ ਮੇਰੇ ਕੋ ਪਿਆਰ ਹੋ ਗਿਆ, ਇਹ ਬੰਦਾ ਮੈਰਿਡ ਹੈ। ਫਿਰ ਕੀ ਹੁਆ ਪਾਪਾ? ਉਹ ਦੇਖੋ armaanmalik। ਤੇ ਇੱਕ ਫਾਦਰ ਕੋਲ ਕੀ ਚੁਆਇਸ ਰਹੇਗੀ? ਐਲਗੋਰਿਦਮਸ ਨੂੰ ਟੈਕਨੀਕਲੀ ਸਮਝ ਲਿਆ ਕਿ ਜਿੰਨਾ ਕੰਟਰੋਵਰਸ਼ੀਅਲ ਔਰ ਗੰਦਾ ਕੰਟੈਂਟ ਹੋਏਗਾ, ਓਨਾ ਹੀ ਅੰਗੇਜਿੰਗ ਹੋਏਗਾ ਉਹ।
ਕੁੱਲੜ ਪੀਜ਼ਾ ਕਪਲ ਹੈ ਜਿਹੜਾ, ਉਹਨਾਂ ਦੀ ਵੀਡੀਓ ਇੱਕ ਵਾਇਰਲ ਹੋਈ ਰੀਸੈਂਟਲੀ। ਹੁਣੇ ਇੱਕ ਹੋਰ ਲੜਕੀ ਹੈ, ਇੰਸਟਾਗ੍ਰਾਮ ਇਨਫਲੂਐਂਸਰ ਹੈ, ਉਹਦੀ ਵੀਡੀਓ ਵਾਇਰਲ ਹੁੰਦੀ ਹੈ। ਕਿਉਂ social media ਤੇ ਇਦਾਂ ਦਾ ਕੰਟੈਂਟ ਵਾਇਰਲ ਹੁੰਦਾ ਹੈ, ਉਸ ਤੋਂ ਬਾਅਦ ਫਿਰ ਇਦਾਂ ਸਪਸ਼ਟੀਕਰਨ ਆਪ ਆ ਕੇ ਦੇ ਦਿੰਦੇ ਨੇ? ਇਹ ਕਿੱਥੇ ਜਾ ਰਹੀ ਹੈ ਇਹ ਮੈਂਟੈਲਿਟੀ?
ਹਰ ਛੋਟੇ ਬੱਚਿਆਂ ਨੇ ਵੀ ਉਹ ਕੰਟੈਂਟ ਦੇਖਿਆ, ਕੁੱਲੜ ਪੀਜ਼ਾ ਦੀਆਂ ਵੀਡੀਓਜ਼ ਦੇਖੀਆਂ, ਔਰ ਮੈਂ ਹੈਰਾਨ ਸੀ ਕਿ ਸਾਡੇ ਬੜੇ ਸਿੰਸੀਅਰ ਇਨਫਲੂਐਂਸਰਸ ਨੇ ਆ ਕੇ ਉਹਨਾਂ ਦਾ ਬਚਾਓ ਕੀਤਾ, ਉਹਨਾਂ ਨੂੰ ਬੁਲਾਇਆ ਆਪਣੇ ਸ਼ੋਜ਼ ਦੇ ਉੱਤੇ। ਉਹ ਸੁਸਾਇਟੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਸੀ? ਤੁਹਾਨੂੰ ਇਹ ਡਰ ਹੈ ਕਿ ਇਹ ਬੰਦਾ ਮਰ ਨਾ ਜਾਏ ਜਾਂ ਸੁਸਾਈਡ ਨਾ ਕਰ ਲੇ। ਮੈਂ ਕਹਿੰਦੀ ਆ, ਤੁਸੀਂ ਇਹੋ ਜਿਹੇ ਬੰਦੇ ਨੂੰ ਜੀ ਕੇ ਵੀ ਉਹ ਕੀ ਹੀ ਦੇ ਰਿਹਾ ਸੁਸਾਇਟੀ ਨੂੰ? ਤੇ ਤੁਸੀਂ ਇਹੋ ਜਿਹੇ ਬੰਦਿਆਂ ਨੂੰ ਜੇ ਬਚਾਉਣ ਲੱਗ ਗਏ ਨਾ, ਫਿਰ ਤਾਂ ਦਸ ਕੁ ਸਾਲ ਚ ਸੁਸਾਇਟੀ ਦਾ ਇੰਨਾ ਬੇੜਾ ਗਰਕ ਹੋ ਜਾਣਾ ਹੈ ਕਿ ਰਿਲੇਸ਼ਨਸ਼ਿਪਸ ਐਗਜ਼ਿਸਟ ਹੀ ਨਹੀਂ ਕਰਨਗੇ ਸਾਡੀ ਸੁਸਾਇਟੀ। ਜਦੋਂ ਉਹਨਾਂ ਦੀ ਬਾਡੀ ਲੈਂਗੁਏਜ ਵੀ ਦੇਖਦੇ ਹੋ, ਉਹਦੇ ਵਿੱਚ ਤੁਹਾਨੂੰ ਇਹ ਫੀਲਿੰਗ ਨਹੀਂ ਆਉਂਦੀ ਕਿ ਕੋਈ ਬੈਡ ਫੀਲਿੰਗ ਹੈ ਜਾਂ you know ਇਹਨਾਂ ਨੂੰ ਕੋਈ ਗਿਲਟ ਹੈ। They are very confident. ਅੱਛਾ ਜੀ, ਹੋ ਗਿਆ, ਹੋ ਗਿਆ, ਹੁਣ ਕੀ ਕਰੀਏ? You know this is their body language. ਇਹ ਤਾਂ ਅਸੀਂ ਅੱਜ ਦੋ ਐਗਜ਼ਾਮਪਲਸ ਦੀ ਗੱਲ ਕਰੀਏ ਤਾਂ ਲੱਖਾਂ ਲੋਕ ਭਰੇ ਪਏ ਹੈ। ਕੁੜੀਆਂ ਆਂਦੀਆਂ, ਉਹਨਾਂ ਨੂੰ ਲੱਗਦਾ ਹੈ ਕਿ ਕੱਪੜੇ ਉਤਾਰਾਂਗੇ ਤੇ ਕੰਟੈਂਟ ਵਾਇਰਲ ਹੋਏਗਾ। ਜਿਹੜਾ ਸਾਡੇ ਆਲੇ ਦੁਆਲੇ ਆਰਗੈਨਿਕ ਅੱਛਾ ਕੰਟੈਂਟ ਹੈ, ਉਹਦੀ ਕਿੱਥੇ ਹੈ ਰੀਚ? ਤੁਸੀਂ ਉਹਦੇ 'ਚ ਥੋੜਾ ਜਿਹਾ ਗੰਦ ਦਾ ਤੜਕਾ ਲਾ ਦਿਓ, ਮਿਲੀਅਨਸ ਤੇ ਪਹੁੰਚ ਜਾਂਦੀ ਹੈ।
ਕੀ ਤੁਸੀਂ ਵੀ social media ਚਲਾਉਂਦੇ ਹੋ? ਬਿਗ ਬੌਸ ਦੇਖਿਆ? ਰੀਲਸ ਦੇਖੀਆਂ ਨੇ? ਕਿੰਨਾ ਗੰਦ ਪੈ ਰਿਹਾ ਉੱਥੇ। ਅੱਜ ਗੱਲ ਕਰਾਂਗੇ ਥੋੜੀ ਬਹੁਤੀ ਉਸ ਬਾਰੇ ਕਿ ਸਾਡੇ ਇਨਫਲੂਐਂਸਰਸ ਕਿੱਦਾਂ ਦੇ ਬਣ ਗਏ ਨੇ, ਅਸੀਂ ਕਿਹਨਾਂ ਨੂੰ ਫੋਲੋ ਕਰਦੇ ਹਾਂ, ਕਿ ਅਸੀਂ ਐਕਚੁਅਲ 'ਚ ਆਪਣੀ ਲਾਈਫ ਦੇ ਵਿੱਚ ਸਾਰਾ ਕੁਝ ਚਾਹੁੰਦੇ ਹਾਂ ਸਾਡੇ ਘਰ ਦੇ ਸਾਡੇ ਫੈਮਿਲੀ ਮੈਂਬਰ ਉੱਦਾਂ ਦਾ ਕੰਟੈਂਟ ਪ੍ਰਪੇਅਰ ਕਰਨ, ਅਸੀਂ ਦੇਖੀਏ। ਮਾਂ-ਪਿਓ ਹੁੰਦੇ ਹੋਏ ਆਪਣੇ ਬੱਚੇ ਨੂੰ ਉਸ ਤਰੀਕੇ ਨਾਲ ਦੇਖਣਾ ਕਿੰਨਾ ਕੁ ਸਹੀ ਹੈ?
ਮੈਮ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜ਼ਿਆਦਾ ਲੰਬੀ ਡਿਸਕਸ਼ਨ ਨਾ ਕਰਦੇ ਹੋਏ ਸਿੱਧਾ ਮੈਂ ਡਾਇਰੈਕਟ ਕੁਐਸਚਨ ਤੇ ਹੀ ਆਉਂਗਾ ਕਿ ਬਿਗ ਬੌਸ ਸ਼ਾਇਦ ਤੁਸੀਂ ਵੀ ਦੇਖਿਆ ਹੋਵੇਗਾ, ਬਹੁਤ ਵੱਡਾ ਇੱਕ ਸ਼ੋਅ ਹੈ, ਇੰਡੀਆ ਲੈਵਲ ਤੇ ਸਟਾਰਟ ਹੋਇਆ ਸੀ, ਅੱਜ ਗਲੋਬਲੀ ਸਾਰੇ ਜਣੇ ਉਹਨੂੰ ਦੇਖਦੇ ਨੇ। ਜੋ ਉਹਦੇ ਤੇ ਕੰਟੈਂਟ ਪੈ ਰਿਹਾ, ਕਿਸੇ ਟਾਈਮ ਤੇ ਕੁਝ ਇਦਾਂ ਦੇ ਬੰਦੇ ਉੱਥੇ ਆਉਂਦੇ ਸੀ ਜਿਨ੍ਹਾਂ ਨੂੰ ਦੇਖ ਕੇ ਲੋਕੀ ਇਨਫਲੂਐਂਸ ਹੁੰਦੇ ਸੀਗੇ, ਉਹਨਾਂ ਦੀ ਲਾਈਫ ਬਾਰੇ ਜਾਣਨਾ ਚਾਹੁੰਦੇ ਸੀ ਕਿ ਇਹ ਬੰਦਾ ਅਗਰ ਸਕਸੈਸਫੁਲ ਹੈ ਤਾਂ ਐਕਚੁਅਲ ਲਾਈਫ ਦੇ ਵਿੱਚ ਕਿੱਦਾਂ ਦਾ ਹੈ, ਕੀ ਕੁਝ ਕਰਦਾ, ਉਹਦੀ ਡੇਲੀ ਰੂਟੀਨ ਦੇਖਦੇ ਸੀ ਤਾਂ ਕਿ ਅਸੀਂ ਕੁਝ ਸਿੱਖ ਸਕੀਏ। ਅੱਜ ਦੇ ਟਾਈਮ ਦੇ ਵਿੱਚ ਕਿੱਦਾਂ ਦੇ ਲੋਕ ਉੱਥੇ ਆ ਰਹੇ ਨੇ? ਦੋ ਤਿੰਨ ਨਾਮ ਅਗਰ ਲਈਏ ਤਾਂ ਰੀਸੈਂਟਲੀ armaanmalik ਉੱਥੇ ਗਏ, ਉਹਨਾਂ ਦੇ ਆਪਣੀ ਵਾਈਫ ਸੀ ਨਾਲ, ਦੋਨੋਂ ਵਾਈਫਸ ਗਈਆਂ ਨਾਲ। ਉਸ ਤੋਂ ਬਾਅਦ ਗੱਲ ਕਰੀਏ ਤਾਂ ਇੱਕ ਵੜਾ ਪਾਓ ਗਰਲ ਹੈ ਜਿਹੜੀ, ਉਹ ਗਈ ਉੱਥੇ, ਬਹੁਤ ਵਾਇਰਲ ਸੀ ਪਹਿਲਾਂ ਹੀ। ਉੱਥੇ ਜਾ ਕੇ ਜੋ ਕੁਝ ਹੋਇਆ, ਜੋ ਰੀਲਸ ਅੱਜ ਸਾਡੇ ਸਾਹਮਣੇ ਆ ਰਹੀਆਂ ਨੇ, ਪਹਿਲਾਂ ਤਾਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸੋ ਸਭ ਤੋਂ ਪਹਿਲੇ ਸ਼ੋਅ ਮੈਂ ਨਹੀਂ ਦੇਖਦੀ ਐਜ਼ ਸੱਚ। ਮੈਂ ਤਿੰਨ ਸਾਲ ਪਹਿਲੇ, I think five years ਪਹਿਲੇ, ਮੈਂ ਆਪਣੀ ਬੇਟੀ ਦੇ ਨਾਲ ਬੈਠ ਕੇ ਨਾ ਬਿਗ, ਕਿਉਂਕਿ ਅਕਸਰ ਤੁਸੀਂ ਦੇਖਿਆ ਹੋਏਗਾ ਟੀਨੇਜਰਸ ਨੂੰ ਬੜਾ ਸ਼ੌਂਕ ਹੁੰਦਾ ਬਿਗ ਬੌਸ ਦੇਖਣ ਦਾ, ਤੇ ਮੈਂ ਉਹਦੇ ਨਾਲ ਬੈਠ ਕੇ ਦੇਖਿਆ ਕਰਦੀ ਸੀ।
ਜੀ।
ਤੇ ਮੈਂ ਉਹਦੇ ਪੰਜ ਛੇ ਸੱਤ ਐਪੀਸੋਡਸ ਦੇਖੇ ਤੇ ਮੈਨੂੰ ਉਹਦਾ ਨਾ ਸਾਈਕੋਲੋਜੀਕਲ ਇਫੈਕਟ ਨਜ਼ਰ ਆਣਾ ਸ਼ੁਰੂ ਹੋਇਆ ਕਿ ਬੰਦਾ ਬੈਠਾ ਹੁੰਦਾ, ਉਹ ਬੈਠੇ ਬੈਠੇ ਹੀ ਲੜਨ ਲੱਗ ਜਾਂਦਾ, ਉਹ ਆਪਣੀ ਆਊਟ ਆਫ ਸੈਂਸਸ ਚਲਾ ਜਾਂਦਾ। I don't know it is scripted ਔਰ ਉਹਨਾਂ ਨੂੰ ਇਹ ਸਭ ਕਰਨ ਲਈ ਕਿਹਾ ਜਾਂਦਾ, ਬਟ ਜਦੋਂ ਇੱਕ ਆਮ ਬੰਦਾ ਦੇਖਦਾ ਤਾਂ ਅਸੀਂ ਕਹਿੰਦੇ ਆ ਨਾ ਵੀ ਜੋ ਵੀ ਤੁਸੀਂ ਕੰਟੈਂਟ ਦੇਖ ਰਹੇ ਹੋ, ਉਹਦਾ ਤੁਹਾਡੇ ਉੱਪਰ ਇੱਕ ਇਫੈਕਟ ਹੈ, ਸਾਈਕ ਉਹ ਤੁਹਾਡੀ ਸਾਈਕੋਲੋਜੀ ਔਰ ਪਰਸਨੈਲਿਟੀ ਨੂੰ ਫਾਰਮ ਕਰ ਰਿਹਾ। ਤਾਂ ਜਦੋਂ ਤੁਸੀਂ ਇਦਾਂ ਦਾ ਕੰਟੈਂਟ ਦੇਖ ਰਹੇ ਹੋ, ਲਾਈਕ ਮੇਰਾ ਸੋਲਾਂ, ਮੇਰੀ ਸੋਲਾਂ ਸਤਾਰਾਂ ਇਅਰਸ ਦੀ ਸੀ ਬੇਟੀ ਉਦੋਂ, ਤੇ ਮੈਂ ਆਈ ਵਾਸ ਲਾਈਕ ਕਿ ਇਹ ਤੇ ਕਿੰਨੇ ਬਦਤਮੀਜ਼ ਹੋ ਜਾਣਗੇ ਇਹ ਵਾਲਾ ਕੰਟੈਂਟ ਦੇਖ ਕੇ, ਕਿ ਬੰਦਾ ਬੈਠਾ ਬੈਠਾ ਰੋਟੀ ਖਾ ਰਿਹਾ ਔਰ ਉਹ ਖੜਾ ਹੋ ਕੇ ਜਸਟ ਇੰਨੇ ਗੰਦੇ ਤਰੀਕੇ ਨਾਲ ਲੜਨ ਲੱਗ ਗਿਆ, ਗਾਲਾਂ ਕੱਢਣ ਲੱਗ ਗਿਆ, ਹੱਥੋਂ ਪਾਈ ਹੋ ਗਿਆ, ਤੇ ਉਹ ਇਹ ਬੱਚਿਆਂ ਦੇ ਉੱਤੇ ਕੀ ਇੰਪੈਕਟ ਹੋਏਗਾ? ਸੋ ਮੈਂ ਆਪਣੀ ਬੇਟੀ ਤੋਂ ਪ੍ਰੋਮਿਸ ਲਿਆ ਕਿ ਜੋ ਮਰਜ਼ੀ ਦੇਖ, ਬਟ ਤੂੰ ਬਿਗ ਬੌਸ ਨਹੀਂ ਦੇਖਣਾ। ਸਿੰਸ then ਅਸੀਂ ਬਿਗ ਬੌਸ ਐਜ਼ ਸ਼ੋਅ ਕਦੀ ਨਹੀਂ ਦੇਖਿਆ। ਪਰ ਜਿਵੇਂ ਹੁਣ ਅੱਜ ਕੱਲ੍ਹ ਅਸੀਂ ਰੀਲਸ ਦੇਖਦੇ ਹਾਂ ਕੁਛ, ਜਦੋਂ ਵੀ ਟਾਈਮ ਮਿਲਦਾ ਨਾ, ਸਕਰੋਲਿੰਗ ਕਰਨਾ ਇੱਕ ਸਾਡੀ ਸਭ ਦੀ ਮੈਨੂੰ ਲੱਗਦਾ ਹੈਬਿਟ ਹੀ ਬਣ ਗਈ ਹੈ ਕਿ ਸਕਰੋਲ ਕਰਨਾ ਸ਼ੁਰੂ ਕਰਦੇ ਹਾਂ। ਤੇ ਮੈਂ ਹੁਣ ਦੇਖ ਰਹੀ ਸੀ ਚਾਰ ਪੰਜ ਦਿਨ ਤੋਂ ਜੋ ਰੀਲਸ ਆ ਰਹੀਆਂ ਸੀ ਸਕਰੀਨ ਤੇ, ਉਹਦੇ ਵਿੱਚ ਵੜਾ ਪਾਓ ਗਰਲ ਤਾਂ I don't know she is right now there ਔਰ ਨਿਕਲ ਗਈ ਉਹ, ਬਟ ਮੈਂ armaanmalik ਵਾਲੀਆਂ ਕੁਝ ਰੀਲਸ ਆਈਆਂ ਮੇਰੀ ਸਕਰੀਨ ਤੇ, ਤੇ ਮੈਂ ਦੇਖ ਰਹੀ ਸੀ ਕਿ ਲੋਕ ਉੱਥੇ ਕਿੰਨਾ ਇਨਸਲਟ ਕਰ ਰਹੇ ਹੈ ਉਹ ਕ੍ਰਿਤਿਕਾ ਮਲਿਕ ਨੂੰ ਔਰ ਅਰਮਾਨ ਨੂੰ। ਜਦੋਂ ਵੀ ਬਿਗ ਬੌਸ ਦੀ ਅਨਾਉਂਸਮੈਂਟ ਹੁੰਦੀ ਹੈ ਤੇ ਉਹ ਕਹਿੰਦਾ ਦੱਲਾ ਅਰਮਾਨ। ਤੇ ਸੋ ਮੇਰਾ ਮਤਲਬ ਮੇਰੇ ਮਾਈਂਡ 'ਚ ਕੁਐਸਚਨ ਆ ਰਿਹਾ ਸੀਗਾ ਕਿ ਤੁਸੀਂ ਇਦਾਂ ਦੇ ਲੋਕਾਂ ਨੂੰ ਫਿਰ ਇੱਥੇ ਸ਼ੋਅ ਤੇ ਲੈ ਕੇ ਵੀ ਕਿਉਂ ਆ ਰਹੇ ਹੋ? If you also feel ਕਿ ਇਹ ਗਲਤ ਹੈਗੇ ਆ ਬੰਦੇ ਜਾਂ ਸੁਸਾਇਟੀ ਦਾ ਨੁਕਸਾਨ ਕਰ ਰਹੇ ਆ, ਤਾਂ ਤੁਸੀਂ ਉਹਨਾਂ ਨੂੰ ਇੰਨੇ ਵੱਡੇ ਸ਼ੋਅ ਦਾ ਆਪਣੇ ਪਾਰਟ, ਜਿੱਦਾਂ ਤੁਸੀਂ ਕਿਹਾ ਕਿ ਅਸੀਂ ਕਿਹਨੂੰ ਇਨਫਲੂਐਂਸਰ ਦੀ ਜਗ੍ਹਾ ਤੇ ਬਿਠਾ ਰਹੇ ਹਾਂ, ਅਸੀਂ ਕਿਹਦੇ ਤੋਂ ਇਨਫਲੂਐਂਸ ਹੋ ਰਹੇ ਹਾਂ, ਤੇ ਨਾਓ ਦਾ ਕੁਐਸਚਨ is ਕਿ ਅਸੀਂ ਇੱਦਾਂ ਦੇ ਲੋਕਾਂ ਨੂੰ ਇੱਦਾਂ ਦੇ ਸ਼ੋਜ਼ 'ਚ ਲੈ ਕੇ ਕਿਉਂ ਆ ਰਹੇ ਹਾਂ? ਔਰ ਮੈਂ ਦੇਖ ਰਹੀ ਸੀ ਕਿ ਲੋਕਾਂ ਨੇ ਇੰਨੀ ਗੰਦੀ ਲੈਂਗੁਏਜ ਵਿੱਚ ਉਹਨਾਂ ਨੂੰ ਕੁਐਸਚਨਸ ਪੁੱਛ ਰਹੇ ਹੈ, ਬਟ ਬਟ ਤੁਸੀਂ ਇਹ ਦੇਖੋ ਕਿ ਇੱਕ ਆਮ ਬੰਦਾ ਹੁੰਦਾ ਹੈ ਨਾ, ਉਹ ਇੱਕ ਇੱਕ ਆਮ ਬੰਦਾ ਹੁੰਦਾ ਸੀ, ਕੋਈ ਉਹਦੀ ਵਾਈਫ ਬਾਰੇ ਕੁਝ ਬੋਲ ਦਿੰਦਾ ਸੀ ਨਾ, ਤੇ ਲੋਕੀ ਕਹਿੰਦੇ ਸੀ, ਯਾਰ ਇਹ ਤਾਂ ਡੁੱਬ ਮਰਨ ਵਾਲੀ ਗੱਲ ਹੋ ਗਈ ਕਿ ਕਿਸੇ ਨੇ ਮੇਰੀ ਵਾਈਫ ਤੇ ਉਂਗਲੀ ਚੱਕਤੀ।
ਹੂੰ ਹੂੰ ਹੂੰ
ਪਰ ਤੁਸੀਂ ਇੱਕ ਮੈਂਟਲ ਚੇਂਜ ਦੇਖ ਰਹੇ ਹੋ ਲੋਕਾਂ ਦਾ, ਸਟੈਮਿਨਾ ਆਫ ਹੈਂਡਲਿੰਗ that, ਕਿ ਉਹ ਕਿਸੇ ਵੀ ਲੈਵਲ ਦੀ ਗੰਦਗੀ ਨੂੰ ਐਕਸੈਪਟ ਔਰ ਹਜਮ ਕਰਨ ਦੇ ਲਈ ਤਿਆਰ ਹੋ ਚੁੱਕੇ ਹਨ, ਜਸਟ because ਉਹ ਕੰਟੈਂਟ ਵਿਕ ਰਿਹਾ ਔਰ ਉੱਥੋਂ ਉਹਨਾਂ ਨੂੰ ਪੈਸਾ ਆ ਰਿਹਾ ਔਰ ਲੋਕ ਉਹਨਾਂ ਨੂੰ ਜਾਣ ਰਹੇ ਹੈ, ਫੋਲੋਅਰਸ ਆ ਰਹੇ ਹੈ। ਤਾਂ ਉਹਨਾਂ ਨੂੰ ਇਹ ਚੀਜ਼ ਨਾ ਸਮਝ ਆ ਗਈ ਹੈ। ਮੈਨੂੰ ਇਦਾਂ ਲੱਗਦਾ ਹੈ ਕਿ ਨਾ ਐਲਗੋਰਿਦਮਸ ਨੂੰ ਟੈਕਨੀਕਲੀ ਸਮਝ ਲਿਆ ਕਿ ਜਿੰਨਾ ਕੰਟਰੋਵਰਸ਼ੀਅਲ ਔਰ ਗੰਦਾ ਕੰਟੈਂਟ ਹੋਏਗਾ, ਓਨਾ ਹੀ ਅੰਗੇਜਿੰਗ ਹੋਏਗਾ ਉਹ, ਰਾਈਟ? ਤੇ ਉਹਦੀ ਉਹ ਵਾਇਰਲ ਜਲਦੀ ਹੁੰਦਾ ਹੈ, ਉਹਦੇ ਤੇ ਵਿਊਜ਼ ਜ਼ਿਆਦਾ ਹੈ, ਉਹਦੇ ਤੇ ਲਾਈਕਸ ਜ਼ਿਆਦਾ ਹੈ। ਤਾਂ ਜਦੋਂ ਅਸੀਂ ਆਮ ਇਦਾਂ ਬੈਠਦੇ ਹਾਂ, ਅਸੀਂ ਕਹਿੰਦੇ ਹਾਂ ਵੀ this is something very damaging to the society. ਪਰ ਜਦੋਂ ਇੰਸਟਾਗ੍ਰਾਮ ਔਰ ਫੇਸਬੁੱਕ ਦੇ ਅਸੀਂ ਐਲਗੋਰਿਦਮ ਦੇਖ ਲਈਏ, ਤਾਂ ਜੋ ਜ਼ਿਆਦਾ ਚੱਲ ਰਿਹਾ ਉਹ ਉਹਨੂੰ ਹੀ ਉਸ ਤੋਂ ਬਾਅਦ ਹੋਰ ਵਾਇਰਲ ਕਰੇਗਾ, ਜੋ ਉਹਦੀ ਟੈਕਨੀਕਲ ਐਲਗੋਰਿਦਮ ਹੈ।
ਬਿਲਕੁਲ, ਜੀ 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 ਜੀ
ਜਦੋਂ ਉਹਨੂੰ ਹੋਰ ਵਾਇਰਲ ਕਰ ਰਿਹਾ ਕਿ ਤੁਸੀਂ ਤੇ ਮੈਂ ਨਹੀਂ ਵੀ ਦੇਖ ਰਹੇ, ਤਾਂ ਵੀ ਉਹ ਸਾਡੀ ਸਕਰੀਨ ਤੇ ਆ ਰਿਹਾ, because ਅੱਜ ਦਾ ਉਹ ਹਿੱਟ ਕੰਟੈਂਟ ਹੈ, ਰਾਈਟ?
ਹੂੰ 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 ਹੂੰ
ਤਾਂ ਜਿਹੜਾ ਤੁਸੀਂ ਕੁਐਸਚਨ ਪੁੱਛਿਆ ਕਿ ਅਸੀਂ ਕੀ ਕਵਾਂਗੇ, ਇਹ ਨਾ ਉਹ ਗੱਲ ਹੈਗੀ ਹੈ ਕਿ ਅਗਰ ਇਹ ਤਾਂ ਸਭ ਨੂੰ ਪਤਾ ਹੈ, ਜਿਹੜਾ ਦੇਖ ਰਿਹਾ ਉਹਨੂੰ ਵੀ ਪਤਾ ਹੈ ਕਿ this is all very damaging for society ਔਰ ਉਹ ਸਾਡੇ ਘਰਾਂ ਨੂੰ ਆਲਰੇਡੀ ਬਹੁਤ ਨੁਕਸਾਨ ਕਰ ਚੁੱਕਿਆ ਔਰ ਕਰ ਵੀ ਰਿਹਾ, ਔਰ ਕਿਤੇ ਨਾ ਕਿਤੇ ਅਸੀਂ ਜਾਣੂ ਵੀ ਹੈਗੇ ਹਾਂ ਔਰ ਅਸੀਂ ਉਹਨਾਂ ਚੀਜ਼ਾਂ ਤੋਂ ਆਪਣੀ ਜਾਨ ਛੁਡਾਣੀ ਵੀ ਚਾਹੁੰਦੇ ਹਾਂ। ਪਰ ਹੁਣ ਡਿਸਾਈਡ ਕਿਵੇਂ ਹੋਏ, ਮੁਰਗੀ ਪਹਿਲੇ ਕਿ ਅੰਡਾ ਪਹਿਲੇ? ਤੇ ਲਾਈਕ ਕਿ ਪਹਿਲੇ ਮੈਂ ਦੇਖਣਾ ਛੱਡਾਂਗੀ ਜਾਂ ਕੰਟੈਂਟ ਬਣਨਾ ਬੰਦ ਹੋਣਾ ਚਾਹੀਦਾ, ਰਾਈਟ?
ਹੂੰ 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 ਹੂੰ
ਤਾਂ ਜਦੋਂ ਤੱਕ ਅਸੀਂ ਇਸ ਕੁਐਸਚਨ ਦੇ ਆਨਸਰ ਤੱਕ ਨਹੀਂ ਪਹੁੰਚਦੇ ਕਿ ਪਹਿਲੇ ਕੀ ਕਰਨਾ ਹੈ, ਤੇ ਕੰਟੈਂਟ ਉੱਥੇ ਹੀ ਹੈ।
ਜੇ social media ਦੀ ਗੱਲ ਕਰੀਏ ਨਾ, ਅੱਜ ਕੱਲ ਕਾਫੀ ਕੁਝ ਵਾਇਰਲ ਹੋ ਰਿਹਾ। ਪਿੱਛੇ ਜੇ ਜਿਹੜਾ ਹੈ ਕੁੱਲੜ ਪੀਜ਼ਾ ਕਪਲ ਹੈ ਜਿਹੜਾ, ਉਹਨਾਂ ਦੀ ਵੀਡੀਓ ਇੱਕ ਵਾਇਰਲ ਹੋਈ, ਜਿਸ ਤੋਂ ਬਾਅਦ ਉਹਨਾਂ ਨੇ ਆ ਕੇ ਪਹਿਲਾਂ ਸਫਾਈ ਦਿੱਤੀ ਕਿ ਜੀ ਸਾਡੀ ਵੀਡੀਓ ਨਹੀਂ ਹੈ, ਇਹ A I generated ਹੈ। ਉਸ ਤੋਂ ਬਾਅਦ ਉਹਨਾਂ ਨੇ ਕਿਸੇ ਹੱਦ ਤੱਕ ਮੰਨ ਲਿਆ ਕਿ ਸਾਡੀ ਹੀ ਵੀਡੀਓ ਸੀ, ਸਾਡੇ ਫੋਨ ਦੇ ਵਿੱਚ ਸੀ, ਉੱਥੋਂ ਕਿਸੇ ਨੇ ਲੀਕ ਕਰਤੀ। ਰੀਸੈਂਟਲੀ ਹੁਣ ਇੱਕ ਹੋਰ ਲੜਕੀ ਹੈ, ਇੰਸਟਾਗ੍ਰਾਮ ਇਨਫਲੂਐਂਸਰ ਹੈ, ਉਹਦੀ ਵੀਡੀਓ ਵਾਇਰਲ ਹੁੰਦੀ ਹੈ, ਸ਼ਾਇਦ ਰਾਮਗੜੀਆ ਕਰਕੇ ਕੁਝ ਨਾਮ ਹੈ ਉਹਦਾ। ਉਹਦਾ ਵੀ ਸੇਮ ਇਹੀ ਕਿ ਉਹ ਕਹਿੰਦੀ ਕਿ ਹਾਂ, ਮੇਰੀ ਵੀਡੀਓ ਜਿਹੜੀ ਹੈ ਮੇਰੀ ਵੀਡੀਓ ਹੈ ਇਹ। ਉਹਨੇ ਇੱਕ ਪੋਸਟ ਪਾਈ ਹੈ ਇੱਦਾਂ ਨੂੰ, ਕਹਿ ਰਹੀ ਹੈ ਹੁਣ ਕਿ ਮੈਂ ਆਪਣੇ ਬੁਆਏਫ੍ਰੈਂਡ ਨੂੰ ਕੰਸੈਂਟ ਦਿੱਤਾ ਸੀ, ਬਟ ਉਸ ਤੋਂ ਬਾਅਦ ਉਹਨੇ ਵੀਡੀਓ ਲੀਕ ਕਰਤੀ। ਕਿਉਂ social media ਤੇ ਇਦਾਂ ਦਾ ਕੰਟੈਂਟ ਵਾਇਰਲ ਹੁੰਦਾ ਹੈ, ਉਸ ਤੋਂ ਬਾਅਦ ਫਿਰ ਇਦਾਂ ਸਪਸ਼ਟੀਕਰਨ ਆਪ ਆ ਕੇ ਦੇ ਦਿੰਦੇ ਨੇ? ਇਹ ਕਿੱਥੇ ਜਾ ਰਹੀ ਹੈ ਇਹ ਮੈਂਟੈਲਿਟੀ?
ਯੈਸ, ਹੁਣ ਤੁਸੀਂ ਦੇਖੋ ਕਿ ਤੁਸੀਂ ਜੋ ਦੋ ਐਗਜ਼ਾਮਪਲਸ ਚੱਕੀਆਂ ਨਾ, ਉਹ ਬਿਲਕੁਲ ਡਿਫਰੈਂਟ ਕੇਸਿਸ ਹੋ ਗਏ। ਇੱਕ ਮੈਰਿਡ ਕਪਲ ਹੈ, ਇੱਕ ਟੀਨੇਜ ਕੋਈ ਕੰਟੈਂਟ ਵਾਇਰਲ ਹੁੰਦਾ ਨਾ, ਤੁਸੀਂ ਫਿਰ ਵੀ ਕਿਤੇ ਨਾ ਕਿਤੇ ਉਹਨੂੰ ਜਸਟੀਫਾਈ ਕਰ ਲੋਗੇ, ਬਚਪਨਾ ਹੈ ਜਾਂ you know attraction ਹੈ ਜਾਂ ਮੁੰਡੇ ਨੇ ਵਾਇਰਲ ਕਰਤੀ, ਵਟਐਵਰ, ਉਹਦੀ ਗੱਲ ਬਾਅਦ ਚੋਂ ਕਰਦੇ ਆ।
ਜੀ।
ਪਰ ਇੱਕ ਮੈਰਿਡ ਕਪਲ ਦੀ ਉਹਦੀ ਕੀ ਜਸਟੀਫਿਕੇਸ਼ਨ ਹੈ? ਮਤਲਬ ਤੁਸੀਂ ਆਪਣੀ ਵਾਈਫ ਨਾਲ when you are having sex ਜਾਂ ਵੈਨ ਤੁਸੀਂ ਆਪਣੀ ਵਾਈਫ ਦੇ ਨਾਲ ਬੈੱਡ ਤੇ ਹੋ, ਤੁਸੀਂ ਕਿਸ ਥਾਟ ਨਾਲ ਉਸ ਮੂਮੈਂਟ ਨੂੰ ਕੈਪਚਰ ਕਰ ਰਹੇ ਹੋ? ਕਿਉਂਕਿ ਉਹ ਗਰਲਫ੍ਰੈਂਡ ਤਾਂ ਨਹੀਂ ਹੈ, ਗਰਲਫ੍ਰੈਂਡ ਹੁੰਦੀ ਹੈ ਤਾਂ ਫਿਰ ਅਸੀਂ ਇਹ ਮੈਮਰੀ ਹੈ, ਪਰ ਤੁਹਾਡੀ ਤਾਂ ਵਾਈਫ ਹੈ ਨਾ। ਵਾਈਫ ਨਾਲ ਤੁਸੀਂ ਇਹ ਵਾਲੀ ਕਿਹੜੀ ਮੈਮਰੀ ਹੈ? Because this is your personal moment ਜਿਹਨੂੰ ਤੁਸੀਂ ਰੋਜ਼ ਲਿਵ ਕਰ ਸਕਦੇ ਹੋ, ਬਟ ਉਹਦੀ ਕੈਪਚਰ ਕਰਨਾ ਤੁਹਾਡੇ ਮਾਈਂਡ 'ਚ ਕਿੱਥੋਂ ਆ ਗਿਆ? ਈਵਨ ਈਵਨ ਅਗਰ ਉਹ ਕਿਸੇ ਹੋਰ ਨੇ ਵਾਇਰਲ ਕਰਤੀ, I get that point, ਪਰ ਉਹਦੇ ਕੈਪਚਰ ਕਰਨ ਦੇ ਪਿੱਛੇ ਕੀ ਮਾਈਂਡਸੈਟ ਸੀਗਾ ਕਿ? ਔਰ ਦੂਸਰਾ ਨਾ, ਮਤਲਬ ਬੜੀ ਐਮਬੈਰਸਿੰਗ ਚੀਜ਼ਾਂ ਸੀਗੀਆਂ ਜਦੋਂ ਇਹ ਸਭ ਹੋਇਆ। ਹਰ ਛੋਟੇ ਬੱਚਿਆਂ ਨੇ ਵੀ ਉਹ ਕੰਟੈਂਟ ਦੇਖਿਆ, ਕੁੱਲੜ ਪੀਜ਼ਾ ਦੀਆਂ ਵੀਡੀਓਜ਼ ਦੇਖੀਆਂ, ਔਰ ਮੈਂ ਹੈਰਾਨ ਸੀ ਕਿ ਸਾਡੇ ਬੜੇ ਸਿੰਸੀਅਰ ਇਨਫਲੂਐਂਸਰਸ ਨੇ ਆ ਕੇ ਉਹਨਾਂ ਦਾ ਬਚਾਓ ਕੀਤਾ, ਠੀਕ ਹੈ, ਉਹਨਾਂ ਨੂੰ ਬੁਲਾਇਆ ਆਪਣੇ ਸ਼ੋਜ਼ ਦੇ ਉੱਤੇ।
ਹੂੰ
ਤੇ ਉਹ ਸੁਸਾਇਟੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਸੀ? ਤੁਹਾਨੂੰ ਇਹ ਡਰ ਹੈ ਕਿ ਇਹ ਬੰਦਾ ਮਰ ਨਾ ਜਾਏ ਜਾਂ ਸੁਸਾਈਡ ਨਾ ਕਰ ਲੇ। ਮੈਂ ਕਹਿੰਦੀ ਹਾਂ, ਤੁਸੀਂ ਇਹੋ ਜਿਹੇ ਬੰਦੇ ਨੂੰ ਜੀ ਕੇ ਵੀ ਉਹ ਕੀ ਹੀ ਦੇ ਰਿਹਾ ਸੁਸਾਇਟੀ ਨੂੰ, ਠੀਕ ਹੈ? ਔਰ ਜੇ ਉਹਨੂੰ ਇੰਨੀ ਸ਼ਰਮ ਔਰ ਇੰਨਾ ਥਾਟ ਪ੍ਰੋਸੈਸ ਵੀ ਨਹੀਂ ਹੈ ਉਹਦਾ ਕਿ ਉਹ ਕੀ ਕੈਪਚਰ ਕਰ ਰਿਹਾ ਆਪਣੇ ਫੋਨ ਦੇ ਵਿੱਚ, ਤੇ ਤੁਸੀਂ ਇਹੋ ਜਿਹੇ ਬੰਦਿਆਂ ਨੂੰ ਜੇ ਬਚਾਉਣ ਲੱਗ ਗਏ ਨਾ, ਫਿਰ ਤਾਂ ਦਸ ਕੁ ਸਾਲ ਚ ਸੁਸਾਇਟੀ ਦਾ ਇੰਨਾ ਬੇੜਾ ਗਰਕ ਹੋ ਜਾਣਾ ਹੈ ਕਿ ਰਿਲੇਸ਼ਨਸ਼ਿਪਸ ਐਗਜ਼ਿਸਟ ਹੀ ਨਹੀਂ ਕਰਨਗੇ ਸਾਡੀ ਸੁਸਾਇਟੀ ਦੇ ਵਿੱਚ।
ਇਹ ਸਾਰਾ ਇਨਸੀਡੈਂਟ ਹੋਣ ਤੋਂ ਬਾਅਦ ਉਹਨਾਂ ਦਾ ਇੱਕ ਬੇਟਾ ਵੀ ਹੋਇਆ। ਉਹ ਹੁਣ ਅਗਰ ਫੋਰ ਐਗਜ਼ਾਮਪਲ ਵੱਡਾ ਹੁੰਦਾ, ਵੱਡੇ ਹੋ ਕੇ ਕੰਟੈਂਟ ਤਾਂ ਆਨਲਾਈਨ ਪਿਆ, ਉਹ ਕਦੇ ਡਿਲੀਟ ਨਹੀਂ ਹੁੰਦਾ। ਉਹ ਵੱਡੇ ਹੋ ਕੇ ਸੁਣੇਗਾ ਆਪਣੇ ਪੇਰੈਂਟਸ ਬਾਰੇ ਤੇ ਉਹਦੇ ਤੇ ਕੀ ਅਸਰ ਪੈਣਾ?
ਕੁ ਕੁਛ ਨਹੀਂ ਫਰਕ ਪਏਗਾ, because I tell you one thing ਕਿ ਨਾ ਤੁਸੀਂ ਜਿੱਦਾਂ ਦੇ ਮਾਹੌਲ ਚ ਹੁੰਦੇ ਹੋ ਨਾ, ਤੁਹਾਡੇ ਲਈ ਉਹ ਚੀਜ਼ਾਂ ਜਸਟੀਫਾਈਡ ਹੋ ਜਾਂਦੀਆਂ, ਠੀਕ ਹੈ? ਜਦੋਂ ਤੁਹਾਨੂੰ ਪੈਸੇ ਦੀ ਦੁਨੀਆ ਦੇ ਵਿੱਚ ਪੈਸੇ ਦੀ ਇੰਪੋਰਟੈਂਸ ਦਿਖਾਈ ਜਾਂਦੀ ਹੈ ਨਾ, ਕਿ ਜਦੋਂ ਇੱਕ ਬੱਚਾ ਅੱਠ ਸਾਲ ਦਾ ਹੋਏਗਾ, ਉਹਨੂੰ ਪਤਾ ਚੱਲੇਗਾ, ਅੱਠ ਸਾਲ ਦਾ ਕਿਉਂ, ਦੋ ਸਾਲ ਦਾ ਹੋਏਗਾ, ਉਹਨੂੰ ਦਿਖੇਗਾ ਮੇਰੇ ਘਰ 'ਚ ਤੇ ਹਰ ਜਗ੍ਹਾ ਤੇ ਕੈਮਰੇ ਲੱਗੇ ਹੋਏ ਆ। ਉਹ ਤੇ ਦੋ ਸਾਲ ਦੀ ਇਹ ਚੀਜ਼ ਸੈਲੀਬ੍ਰਿਟੀ ਫੀਲਿੰਗ 'ਚ ਹੈ ਨਾ, ਸੈਲੀਬ੍ਰਿਟੀ ਹੋਣਾ ਕਿਸੇ ਨੂੰ ਨਹੀਂ ਚੁੱਭਦਾ।
ਹੂੰ
ਉਹਨੂੰ ਦੋ ਸਾਲ 'ਚ ਹੀ ਤੁਸੀਂ ਉਸ ਪਬਲਿਕ ਇਨ ਪਬਲਿਕ ਡਿਮਾਂਡ ਦੀ ਆਦਤ ਪਾਤੀ ਕਿ ਉਹ ਘਰੋਂ ਬਾਹਰ ਜਾ ਰਿਹਾ, people know him or her, ਜੋ ਵੀ ਉਹ ਬੱਚਾ ਹੈ। ਉਸ ਤੋਂ ਬਾਅਦ ਉਹਨੂੰ ਦਿਖ ਰਿਹਾ ਕਿ ਮੇਰੀ ਮੰਮੀ ਪਾਪਾ ਹੈ, ਹਰ ਮੂਮੈਂਟ ਕੈਪਚਰ ਕਰ ਰਿਹਾ। ਫਿਰ ਉਹਨੂੰ ਹੌਲੀ ਹੌਲੀ ਪਤਾ ਲੱਗੇਗਾ, ਅੱਛਾ, ਇੱਥੋਂ ਤਾਂ ਇਹਨਾਂ ਨੂੰ ਬਹੁਤ ਅੱਛੇ ਵਾਲੇ ਪੈਸੇ ਆ ਰਹੇ ਆ, ਸਾਡਾ ਤਾਂ ਲਾਈਫ ਸਟਾਈਲ ਹੀ ਇੱਥੋਂ ਚੱਲ ਰਿਹਾ। ਫਿਰ ਮੰਮੀ ਕਹਾਣੀ ਸੁਣਾਏਗੀ, ਕਿਸੇ ਨੇ ਸਾ ਕੁਛ ਇੱਦਾਂ ਹੋਇਆ ਸੀਗਾ, ਐਕਸੀਡੈਂਟਲੀ ਦਿਸ ਹੋ ਗਿਆ ਹੋ ਗਿਆ। ਉਦੋਂ ਤੱਕ ਤੁਸੀਂ ਉਸ ਬੱਚੇ ਦੇ ਮਾਈਂਡ ਦੇ ਵਿੱਚ ਇੰਨੀ ਸਟਰੋਂਗ ਇਮੇਜ ਬਣਾਤੀ that it all is justified, ਇਹਦਾ ਕੋਈ ਨੁਕਸਾਨ ਨਹੀਂ ਹੈ ਔਰ ਜੋ ਹੋਇਆ ਸੀ ਉਹ ਐਕਸੀਡੈਂਟਲੀ ਹੋਇਆ ਸੀ। ਇਸ ਲਈ ਉਹ ਬੱਚਾ ਵੀ ਉਸ ਦੁਨੀਆ ਦਾ ਪਾਰਟ ਹੀ ਬਣੇਗਾ, ਉਹ ਵੀ ਆਪਣੀ ਸਾਰੀ ਪਰਸਨਲ ਲਾਈਫ social media ਤੇ ਹੀ ਲੈ ਕੇ ਆਏਗਾ, ਕਿਉਂਕਿ ਉਹਦੇ ਪੇਰੈਂਟਸ ਨੇ ਉਹਨੂੰ ਦੁਨੀਆ ਹੀ ਉਹੀ ਦਿੱਤੀ, ਐਨਵਾਇਰਮੈਂਟ ਹੀ ਉਹੀ ਦਿੱਤਾ। ਸੋ ਉੱਥੋਂ ਉਹ ਬੱਚਾ ਕਦੀ ਆਪਣੇ ਮਾਪੇ ਨੂੰ ਕੁਐਸਚਨ ਨਹੀਂ ਪੁੱਛੇਗਾ।
ਪਰ ਇਹ ਸਾਰਾ ਕੁਝ ਜਿਹੜਾ ਇਹ ਸਾਡੀਆਂ ਪੰਜਾਬੀ ਫੈਮਿਲੀਜ਼, ਜਿਹੜੇ ਸਰਦਾਰ ਬੱਚੇ ਨੇ, ਕੁੜੀਆਂ ਨੇ ਜਿਹੜੀਆਂ, ਉਹਨਾਂ ਦੇ ਨਾਲ ਹੋ ਰਿਹਾ। ਅਸੀਂ ਗੱਲ ਕਰਦੇ ਹਾਂ ਕਿ ਇਹ ਸਾਰਾ ਕੁਝ ਬਾਹਰੋਂ ਆਇਆ, ਵੈਸਟਰਨ ਤੋਂ ਆਇਆ, ਜਾਂ ਆਪਾਂ ਦੇਖ ਲਈਏ ਕਿ ਚਲੋ ਠੀਕ ਹੈ, ਕਿਉਂਕਿ ਸਾਡੇ ਧਰਮ ਦੇ ਵਿੱਚ ਇਹ ਚੀਜ਼ ਜਿਹੜੀ ਹੈ ਨਾ ਦੂਰ ਦੂਰ ਤੱਕ ਕਿਤੇ ਵੀ ਨਹੀਂ ਹੈ। ਸਾਨੂੰ ਸਿਖਾਇਆ ਜਾਂਦਾ ਛੋਟੇ ਹੁੰਦਿਆਂ ਤੋਂ ਕਿ ਕਿਸ ਤਰੀਕੇ ਨਾਲ ਇੱਕ ਪਰਦੇ ਦੇ ਵਿੱਚ ਰਹਿਣਾ, ਇੱਕ ਉਹ ਚੀਜ਼ ਜਿਹੜੀ ਆ ਉਹ ਕਿਤੇ ਵੀ ਸਾਹਮਣੇ ਅਸੀਂ ਗੱਲ ਵੀ ਨਹੀਂ ਕਰਦੇ ਕਿਸੇ ਨਾਲ, ਤੇ ਉਹ ਓਪਨਲੀ ਸਾਰਾ ਕੁਝ ਹੋ ਰਿਹਾ ਹੈ ਤੇ ਉਹਨੂੰ ਬੜੇ ਆਰਾਮ ਨਾਲ, ਮੈਂ ਕਹਿੰਦਾ ਅੱਜ ਜੇ ਉਹਨਾਂ ਨੂੰ ਕੋਈ ਦੇਖ ਲਵੇ, ਇੱਕ ਪਰਸੈਂਟ ਸ਼ਿਕਨ ਨਹੀਂ ਹੈ ਉਹਨਾਂ ਨੂੰ ਫੇਸ ਤੇ ਕਿ ਸਾਡੇ ਨਾਲ ਕੁਝ ਹੋਇਆ ਇਦਾਂ ਦਾ।
ਹਾਂਜੀ, ਬਿਲਕੁਲ, ਬਿਲਕੁਲ, ਬਿਲਕੁਲ।
ਮਤਲਬ ਕਿੱਥੇ ਖੰਭ ਲਾ ਕੇ ਉੱਡ ਗਏ ਸਾਰਾ ਕੁਝ।
ਔਰ ਤੁਸੀਂ ਤੁਸੀਂ ਜਦੋਂ ਉਹਨਾਂ ਦੀ ਜਵਾਬ, ਜਦੋਂ ਉਹਨਾਂ ਦੀ ਬਾਡੀ ਲੈਂਗੁਏਜ ਵੀ ਦੇਖਦੇ ਹੋ, ਉਹਦੇ ਵਿੱਚ ਤੁਹਾਨੂੰ ਇਹ ਫੀਲਿੰਗ ਨਹੀਂ ਆਉਂਦੀ ਕਿ ਕੋਈ ਬੈਡ ਫੀਲਿੰਗ ਹੈ ਜਾਂ you know ਇਹਨਾਂ ਨੂੰ ਕੋਈ ਗਿਲਟ ਹੈ। They are very confident. ਅੱਛਾ ਜੀ, ਹੋ ਗਿਆ, ਹੋ ਗਿਆ, ਹੁਣ ਕੀ ਕਰੀਏ? You know this is their body language.
ਹੂੰ ਹੂੰ
ਤਾਂ ਮੈਨੂੰ ਅਮਰਜੋਤ ਇਦਾਂ ਲੱਗਦਾ ਵੀ ਜਿਹੜੀ ਪੰਜਾਹ ਸੱਠ ਸਾਲ ਪਹਿਲੇ ਸਾਡਾ ਕਮਿਊਨਿਟੀ ਸਿਸਟਮ ਸੀਗਾ ਨਾ, ਕਿ ਜੇ ਕੋਈ ਬੰਦਾ ਗਲਤ ਕਰਦਾ ਸੀ ਤੇ ਪੂਰਾ ਪਿੰਡ ਕਹਿੰਦਾ ਸੀ ਜੀ ਇਹਨੂੰ ਬਾਈਕਾਟ ਕਰ ਦਿਓ।
ਹੂੰ ਹੂੰ ਹੂੰ
ਮੈਨੂੰ ਲੱਗਦਾ ਉਹ ਲੋਕ ਮੱਚ ਬੈਟਰ ਸੀਗੇ ਸਾਡੇ ਤੋਂ। ਉਹ ਪੜ੍ਹੇ ਲਿਖੇ ਨਹੀਂ ਸੀ, ਉਹ ਮਾਡਰਨ ਦੀ ਉਹਨਾਂ ਦੀ ਡੈਫੀਨੇਸ਼ਨਸ ਕੁਝ ਹੋਰ ਸੀਗੀਆਂ, ਪਰ ਉਹ ਸੁਸਾਇਟੀ ਜਿਹੜੀ ਸੀਗੀ ਨਾ, ਉਹ ਸਾਡੀ ਇਹ ਵਾਲੀ ਸੁਸਾਇਟੀ ਤੋਂ ਮੱਚ ਬੈਟਰ ਹੈ, because people were socially responsible. ਉਹਨਾਂ ਨੂੰ ਇੱਕ ਸੋਸ਼ਲ ਫੀਅਰ ਸੀ ਕਿ ਜੇ ਅਸੀਂ ਕੋਈ ਗੱਲ ਕਰਾਂਗੇ ਤੇ ਚਾਰ ਬੰਦੇ ਸਾਡਾ ਗਲ ਫੜਨ ਲਈ ਜਾਂ ਸਾਨੂੰ ਸਵਾਲ ਪੁੱਛਣ ਲਈ ਹੈਗੇ ਆ।
ਹੂੰ ਹੂੰ ਹੂੰ
ਅੱਜ ਉਹ ਖਤਮ ਹੋ ਗਿਆ। ਅੱਜ ਤਾਂ ਇੱਦਾਂ ਹੈ ਕਿ ਜਿਹੜਾ ਬੰਦਾ ਜ਼ਿਆਦਾ ਗੰਦ ਪਾ ਰਿਹਾ ਨਾ, ਮੀਡੀਆ ਉਹਨੂੰ ਜਾ ਕੇ ਕਵਰ ਕਰਨ ਲੱਗ ਜਾਂਦਾ ਹੈ। ਜਿਹੜਾ ਬੰਦਾ ਸਭ ਤੋਂ ਘਟੀਆ ਕੰਟੈਂਟ ਕਰ ਰਿਹਾ ਹੈ ਡਿਲੀਵਰ, ਉਹਨੂੰ ਮੀਡੀਆ ਜਾ ਕੇ ਹੀ ਕਵਰ ਕਰ ਰਿਹਾ ਔਰ ਉਹਦੇ ਵੀ ਮਿਲੀਅਨ ਬਿਲੀਅਨ ਵਿਊਜ਼ ਆ ਰਹੇ ਹੈ। ਫਿਰ ਅਸੀਂ ਉਹਨਾਂ ਦੀ ਹੀ ਲਾਈਫ ਦੇ ਵਿੱਚੋਂ ਕੁਝ ਦੁਖੀ ਜਿਹੜਾ ਮੀਡੀਆ is very good ਕੱਢ ਲੈਂਦੇ ਹਾਂ ਅਸੀਂ, ਐਕਸਟ੍ਰੈਕਟ ਕੱਢ ਲੈਂਦੇ ਹਾਂ ਤੇ ਅਸੀਂ ਜਾਣੇ ਅਣਜਾਣੇ, ਮੈਂ ਵੀ ਨਹੀਂ ਕਵਾਂਗੀ ਅਣਜਾਣੇ, intentionally we are doing that because ਉਹ ਜਿਹੜਾ ਕੰਟੈਂਟ ਹੈ ਉਹ ਸੈੱਲ ਹੋ ਰਿਹਾ ਮਾਰਕੀਟ ਦੇ ਵਿੱਚ।
ਹੂੰ ਹੂੰ
ਮੀਡੀਆ ਨੂੰ ਵੀ ਪਤਾ ਵਾਇਰਲ ਹੋਏਗਾ ਤੇ ਸਾਨੂੰ ਪੈਸੇ ਆਣਗੇ, ਤੇ ਅਸੀਂ ਉਹਨਾਂ ਲੋਕਾਂ ਨੂੰ ਕਵਰ ਕਰ ਰਹੇ ਹਾਂ ਔਰ ਉਹ ਚੀਜ਼ਾਂ ਵਿੱਚੋਂ ਐਕਸਟ੍ਰੈਕਟ ਕਰਕੇ ਉਹਨਾਂ ਨੂੰ ਹੀਰੋ ਬਣਾ ਰਹੇ ਹਾਂ। ਤਾਂ ਨਾ ਜੇ ਧਿਆਨ ਨਾਲ ਚੈੱਕ ਕਰੀਏ ਤਾਂ ਸਾਡੇ ਚੋਂ ਇੱਕ ਸੁਸਾਇਟੀ ਹੋ ਗਈ, ਤੁਸੀਂ ਤੇ ਮੈਂ ਜਿਹੜੇ ਇਨਡਾਇਰੈਕਟਲੀ ਉਸ ਕੰਟੈਂਟ ਨੂੰ ਦੇਖ ਰਹੇ ਹਾਂ, ਇੱਕ ਮੀਡੀਆ ਹੋ ਗਿਆ, ਮੀਡੀਆ ਦੀ ਵੀ ਕਪੈਸਿਟੀ 'ਚ ਤੁਸੀਂ ਹੋ ਗਏ, ਦੂਸਰਾ ਜਿਹੜਾ ਕਰ ਰਿਹਾ ਉਹ ਹੋ ਗਿਆ। ਇਹ ਤਿੰਨ ਸਟੇਕ ਹੋਲਡਰਸ ਹੋ ਗਏ ਇੱਕ ਇਨਸੀਡੈਂਟ ਦੇ ਵਿੱਚ ਜਾਂ ਕਿਸੇ ਵੀ ਚੀਜ਼ ਦੇ ਵਿੱਚ। ਤਿੰਨਾਂ ਚੋਂ ਕੋਈ ਵੀ ਸੋਸ਼ਲੀ ਰਿਸਪੌਂਸਿਬਲ ਨਹੀਂ ਬਿਹੇਵ ਕਰ ਰਿਹਾ। ਕਿਸੇ ਨੂੰ ਵੀ ਇਹ ਨਹੀਂ ਸਮਝ ਆ ਰਹੀ ਕਿ ਇਹਦੇ 'ਚ ਮੇਰਾ ਰੋਲ ਕੀ ਬਣਦਾ। ਜੇ ਅੱਜ ਲੁਧਿਆਣੇ ਦੇ ਵਿੱਚ ਵੀਹ ਮੀਡੀਆ ਚੈਨਲਸ ਆ ਔਰ ਉਹ ਇਕੱਠੇ ਹੋ ਕੇ ਇਹ ਬੋਲ ਦੇਣ ਕਿ ਯਾਰ ਇਹ ਦਸ ਇਨਫਲੂਐਂਸਰ ਨਾ ਗੰਦ ਪਾ ਰਹੇ ਆ ਤੇ ਅਸੀਂ ਇਹਨਾਂ ਦੇ ਅਗੇਂਸਟ ਬੋਲਣਾ, ਇਹਨਾਂ ਨੂੰ ਖਤਮ ਕਰਨਾ, ਇਹਨਾਂ ਦੇ ਇਨਫਲੂਐਂਸ ਨੂੰ social media ਤੋਂ, ਤਾਂ ਮੈਨੂੰ ਦੱਸੋ ਨਹੀਂ ਖਤਮ ਹੋਏਗਾ?
ਹੂੰ
ਹੋਏਗਾ ਖਤਮ। ਦਸ ਮੀਡੀਆਜ਼ ਇਕੱਠੇ ਹੋ ਜਾਣ, ਪਰ ਹੋਣਗੇ ਇਕੱਠੇ?
ਨਾ,
ਕਿਉਂ ਨਹੀਂ ਹੋਣਗੇ?
ਹਰ ਇੱਕ ਨੂੰ ਉਹ ਤੋਂ ਮਿਲ ਰਿਹਾ ਕੁਛ ਨਾ ਕੁਛ, ਚਲਾ ਰਹੇ ਆ।
ਕਿਉਂਕਿ ਸਭ ਦੇ ਪਰਸਨਲ ਬੈਨੀਫਿਟ ਹੈ।
ਮੁੱਕਦੀ ਗੱਲ ਇਹ ਨਾ ਕਿ ਜਿਹੜੇ ਲੋਕ ਨੇ, ਜੋ ਲੋਕਾਂ ਨੇ ਦੇਖਣਾ ਹੈ, ਹੁਣ ਮਾਰਕੀਟ ਦੇ ਵਿੱਚ ਕੋਈ ਵੀ ਚੀਜ਼ ਸੈੱਲ ਹੁੰਦੀ ਹੈ, ਬਿਜ਼ਨਸ ਕੋਈ ਚੱਲ ਰਿਹਾ, ਕੋਈ ਚੀਜ਼ ਸੈੱਲ ਹੋ ਰਹੀ ਹੈ, ਉਹ ਇਦਾਂ ਹੈ ਕਿ ਜਿੰਨਾ ਜ਼ਿਆਦਾ ਉਹਦੀ ਡਿਮਾਂਡ ਹੋਏਗੀ, ਉਨੀ ਚੀਜ਼ ਜਿਹੜੀ ਹੈ ਉਹ ਕ੍ਰੀਏਟ ਹੋਣੀ ਬਣਨੀ ਹੈ।
ਐਗਜ਼ੈਕਟਲੀ। ਹੁਣ ਜਦੋਂ ਤੁਸੀਂ ਇੱਕ ਬਾਇਰ ਹੋ ਨਾ, ਤੁਸੀਂ ਕਹੋਗੇ ਨਹੀਂ, ਜਦੋਂ ਤੁਸੀਂ ਇੱਕ ਪ੍ਰੋਡਕਟ ਨੂੰ ਬਣਾ ਰਹੇ ਹੋ, ਤੁਸੀਂ ਕਹੋਗੇ ਮੈਂ ਉਹ ਬਣਾ ਰਿਹਾ ਜੋ ਡਿਮਾਂਡ ਹੈ, ਠੀਕ ਹੈ, ਤੇ ਤੁਹਾਡਾ ਕਸਟਮਰ ਕਹੇਗਾ ਕਿ ਮੈਂ ਤਾਂ ਹੁਣ ਇਹ ਵਿਕ ਹੀ ਇਹੀ ਰਿਹਾ ਤਾਂ ਹੀ ਮੈਂ ਖਰੀਦ ਲਿਆ, ਹੁਣ ਮੇਰੀ ਆਈ ਸਕਰੀਨ ਤੇ ਆਈ ਰਿਹਾ, you know ਮੈਂ ਥੋੜੀ ਲੱਭਿਆ, ਮੈਂ ਨਹੀਂ ਲੱਭਿਆ armaan malik ਨੂੰ, ਜਾ ਕੇ ਸਰਚ ਨਹੀਂ ਕੀਤਾ, ਆ ਗਿਆ ਮੇਰੀ ਸਕਰੀਨ ਤੇ, मैंने देख लिया, मैं क्या कर सकती हूँ, ਵਾਇਰਲ ਕੰਟੈਂਟ ਹੈ, ਮੈਂ ਆਪਣੀ ਜਾਨ ਛੁਡਾ ਲਈ, ਤੁਸੀਂ ਆਪਣੀ ਛੁਡਾ ਲਈ, ਜਿਹੜਾ ਬਣਾ ਰਿਹਾ ਉਹਨੂੰ ਵੀ ਪੈਸੇ ਆ ਰਹੇ ਹੈ।
ਹੂੰ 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 ਹੂੰ
ਉਹ ਕਹਿੰਦਾ ਯਾਰ ਮੈਂ ਬਣਾਇਆ, ਤਾਂ ਉਹ ਜਿਵੇਂ ਮੈਂ ਕੁੱਲੜ ਪੀਜ਼ਾ ਦੀ ਵੀ ਇੱਕ ਵੀਡੀਓ ਸੁਣੀ ਸੀ, ਉਹ ਕਹਿੰਦਾ ਕਰ ਦੋ ਬਲੌਕ, ਅਸੀਂ ਤਾਂ ਨਹੀਂ ਕਿਹਾ ਤੁਸੀਂ ਸਾਨੂੰ ਫੋਲੋ ਕਰੋ, ਤੁਸੀਂ ਬਲੌਕ ਕਰ ਦਿਓ, ਤੁਸੀਂ ਨਾ ਸਾਨੂੰ ਦੇਖੋ, ਅਸੀਂ ਤਾਂ ਨਹੀਂ ਕਿਹਾ ਤੁਸੀਂ ਸਾਨੂੰ ਸਾਡੀ ਵੀਡੀਓਜ਼ ਨੂੰ ਮਿਲੀਅਨ ਬਿਲੀਅਨ ਵਿਊਜ਼ ਦਿਓ, ਤੁਸੀਂ ਦੇ ਰਹੇ ਹੋ।
ਹੂੰ
ਸੋ ਉਹ ਵੀ ਉਹਦੀ ਵੀ ਜਾਨ ਛੁੱਟ ਗਈ। ਤੇ ਹੁਣ ਰੀਅਲ ਕ੍ਰਿਮੀਨਲ ਕੌਣ ਹੈ? ਹੁਣ ਇਹਦੇ ਸੋਲਿਊਸ਼ਨ ਦੀ ਸਟਾਰਟਿੰਗ ਕਿੱਥੋਂ ਹੋਏਗੀ? ਹੁਣ ਇਹ ਸਾਨੂੰ ਸੋਚਣਾ ਪਏਗਾ ਕਿ ਇਹ ਸਟਾਰਟ ਕੌਣ, ਡੈਮੇਜਿੰਗ ਹੈ, ਸਭ ਨੂੰ ਪਤਾ ਹੈ, ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਜਿਹੜਾ ਬਣਾ ਰਿਹਾ ਉਹਨੂੰ ਵੀ ਪਤਾ ਮੈਂ ਗਲਤ ਕਰ ਰਿਹਾ।
ਹੂੰ ਹੂੰ
ਅੱਜ ਜੇ ਜਿਹੜੇ ਲੋਕ armaan malik ਔਰ ਇਹ ਸਭ ਵੀਡੀਓਜ਼ ਦੇਖ ਰਹੇ ਹੈ, ਕਿ ਕੱਲ ਕਿਸੇ ਮਾਪੇ ਦੇ ਕੋਲ ਔਰ ਜਿਹੜੇ ਫੈਮਲੀਜ਼ ਵਿੱਚ ਉਹ ਕੰਟੈਂਟ ਨੂੰ ਦੇਖਿਆ ਜਾ ਰਿਹਾ, ਕੱਲ ਨੂੰ ਉਹਨਾਂ ਦੀ ਬੇਟੀ ਆ ਕੇ ਕਹੀ ਜੀ मेरे को प्यार हो गया, ये बंदा मैरिड है, फिर क्या हुआ पापा, वो देखो armaan malik इतने पैसे आ रहे हैं उसको, देखो दो दोनों इकट्ठी रहती हैं, उसकी बड़ा प्यार है उनमें। ਤੇ ਇੱਕ ਫਾਦਰ ਕੋਲ ਕੀ ਚੁਆਇਸ ਰਹੇਗੀ? ਕੋਈ ਚੁਆਇਸ ਨਹੀਂ ਰਹੇਗੀ, ਜਾਂ ਉਹ ਸ਼ਾਇਦ ਪੁੱਛਣ ਵੀ ਨਹੀਂ ਆਏਗੀ, ਉਹ ਵਿਆਹ ਕਰਕੇ ਹੀ ਆਏਗੀ। ਸਾਡਾ ਲੀਗਲ ਸਿਸਟਮ ਕਿੱਥੇ ਹੈ? ਦੋ ਵਾਈਫਸ ਲੀਗਲ ਕਿੱਥੇ ਹੈ? ਅਲਾਉਡ ਹੈ ਦੋ ਵਾਈਫਸ ਰੱਖਣੀਆਂ? ਉਹਦੇ ਕੀ ਰੂਲਸ ਹੈ? ਕਦੀ ਇਹ ਸਾਡੀ ਸੁਪਰੀਮ ਕੋਰਟ, ਹਾਈ ਕੋਰਟ ਉੱਠਦੀਆਂ, ਕਦੀ ਅਸੀਂ ਲਿਵ ਇਨ ਨੂੰ ਲੀਗਲ ਕਰ ਦਿੰਦੇ ਹਾਂ, ਕਦੀ ਅਸੀਂ ਲਿਵ ਇਨ ਨੂੰ ਇਲੀਗਲ ਕਰ ਦਿੰਦੇ ਹਾਂ। ਮਤਲਬ ਥਾਟ ਕਲੈਰਿਟੀ ਕਿੱਥੇ ਹੈ?
ਹੂੰ
ਅਸੀਂ ਐਜ਼ ਅ ਕੰਟਰੀ, ਸਾਡਾ ਕਲਚਰ ਤੇ ਉਸ ਕਲਚਰ ਨੂੰ ਪ੍ਰੋਟੈਕਟ ਕਰਨ ਦੀ ਰਿਸਪੌਂਸਿਬਿਲਿਟੀ ਕਿਹਦੇ ਤੇ ਹੈ? ਕੀ ਸਾਡੀ ਗਵਰਨਮੈਂਟਸ ਤੇ ਹੈ, ਠੀਕ ਹੈ, ਕਿ ਸਾਡੇ ਮੀਡੀਆ ਤੇ ਹੈ, ਕਿ ਆਮ ਬੰਦੇ ਤੇ ਹੈ, ਕਿ ਸੁਸਾਇਟੀ ਤੇ ਹੈ? ਜਦੋਂ ਤੱਕ ਅਸੀਂ ਬੈਠ ਕੇ ਆਪਣੇ ਰੋਲਸ ਨਹੀਂ ਨਾ ਸਮਝਾਂਗੇ ਕਿ ਮੇਰਾ ਕੀ ਰੋਲ ਹੈ, ਉਦੋਂ ਤੱਕ ਇਹਨਾਂ ਦਾ ਸੋਲਿਊਸ਼ਨ ਨਹੀਂ ਨਿਕਲਣਾ ਪੈਣਾ ਤੇ ਸਾਨੂੰ ਆਪਣੇ ਪਰਸਨਲ ਬੈਨੀਫਿਟਸ ਤੋਂ ਬਾਹਰ ਆਉਣਾ ਪਏਗਾ। ਤੇ ਜੇ ਅਸੀਂ ਸੱਚੀ ਚਾਹੁੰਦੇ ਹਾਂ ਕਿ ਇਹੋ ਜਿਹੇ ਲੋਕ ਸੁਸਾਇਟੀ ਤੋਂ ਬਾਹਰ ਹੋਣ ਔਰ ਇਹ ਗੰਦਾ ਕੰਟੈਂਟ ਬਣਨਾ ਬੰਦ ਹੋਏ, ਇਹ ਤਾਂ ਅਸੀਂ ਅੱਜ ਦੋ ਐਗਜ਼ਾਮਪਲਸ ਦੀ ਗੱਲ ਕਰੀਏ ਤਾਂ ਲੱਖਾਂ ਲੋਕ ਭਰੇ ਪਏ ਹੈ।
ਹੂੰ
ਕੁੜੀਆਂ ਆਂਦੀਆਂ, ਉਹਨਾਂ ਨੂੰ ਲੱਗਦਾ ਹੈ ਕਿ ਕੱਪੜੇ ਉਤਾਰਾਂਗੇ ਤੇ ਕੰਟੈਂਟ ਵਾਇਰਲ ਹੋਏਗਾ, ਹਨਾ? ਜੇ ਡੀਸੈਂਟ ਕੰਟੈਂਟ ਦੀ ਰੀਚ ਤੁਸੀਂ ਦੋ ਹਜ਼ਾਰ ਤਿੰਨ ਹਜ਼ਾਰ ਤੇ ਲੈ ਕੇ ਜਾਣ ਤੇ ਵੀ ਬੰਦੇ ਦਾ ਬੜਾ ਜ਼ੋਰ ਲੱਗ ਜਾਂਦਾ ਹੈ। ਜਿਹੜਾ ਸਾਡੇ ਆਲੇ ਦੁਆਲੇ ਆਰਗੈਨਿਕ ਅੱਛਾ ਕੰਟੈਂਟ ਹੈ, ਉਹਦੀ ਕਿੱਥੇ ਹੈ ਰੀਚ?
ਹੂੰ
ਤੁਸੀਂ ਉਹਦੇ 'ਚ ਥੋੜਾ ਜਿਹਾ ਗੰਦ ਦਾ ਤੜਕਾ ਲਾ ਦਿਓ, ਮਿਲੀਅਨਸ ਤੇ ਪਹੁੰਚ ਜਾਂਦੀ ਹੈ। ਤਾਂ ਇਹ ਸਵਾਲ ਹੈ ਜਿਹੜੇ ਸਾਨੂੰ ਐਜ਼ ਅ ਸੁਸਾਇਟੀ ਪੁੱਛਣੇ ਪੈਣਗੇ ਕਿ ਪਹਿਲੀ ਤੇ ਸਾਨੂੰ ਨਾ ਉਹਦੀ, ਮੈਨੂੰ ਇੱਦਾਂ ਲੱਗਦਾ ਵੀ ਕੁਝ ਅਵੇਅਰਨੈਸ ਵੀਡੀਓਜ਼ ਇਹਦੇ ਤੇ ਵੀ ਬਣਨੀਆਂ ਚਾਹੀਦੀਆਂ ਕਿ ਕੰਟੈਂਟ ਵਾਇਰਲ ਹੋਣ ਦੇ ਪਿੱਛੇ ਉਹਦੀ ਟੈਕਨੀਕਲ ਐਲਗੋਰਿਦਮ ਕੀ ਹੈ। ਤਿੰਨ ਚਾਰ ਪੰਜ ਸੈਕਿੰਡਸ ਤੇ ਕਾਊਂਟ ਕੁਝ ਸੈਕਿੰਡਸ ਹੁੰਦਾ ਹੋਏਗਾ, ਵਿਊ ਕਾਊਂਟ ਹੋ ਗਿਆ।
ਕੁਝ ਸੈਕਿੰਡਸ ਹੁੰਦਾ ਹੋਏਗਾ, ਬਿਲਕੁਲ, ਹਾਂਜੀ ਹਾਂਜੀ। ਰੀਲਸ ਜਿਹੜੇ ਨੇਗੇ, ਕਿਉਂਕਿ ਰੀਲਸ ਦੇ ਵੈਸੇ ਹੀ ਇੱਕ ਮਿੰਟ ਤੋਂ ਘੱਟ ਹੁੰਦੀਆਂ ਨੇਗੀਆਂ, ਉਹਦਾ ਤਾਂ ਬਹੁਤ ਜਲਦੀ ਹੋ ਜਾਂਦਾ।
ਹਾਂ, ਤੀਹ ਸੈਕਿੰਡ ਚਾਲੀ ਸੈਕਿੰਡ ਦਾ ਤਾਂ ਰੀਲ ਕੰਟੈਂਟ ਹੈ। ਹੁਣ ਜੇ ਮੈਂ ਉੱਥੇ ਰੁਕੀ ਕੰਟੈਂਟ ਤੇ, ਆਲਦੋ ਮੈਂ ਫੈਨ ਵੀ ਨਹੀਂ ਹਾਂ ਉਸ ਕੰਟੈਂਟ ਦੀ, ਮੈਂ ਰੁਕੀ। ਚਾਰ ਪੰਜ ਸੈਕਿੰਡ ਤੇ ਐਦਾਂ ਹੋ ਜਾਂਦੇ ਆ ਦੇਖਦੇ ਦੇਖਦੇ, ਤੁਸੀਂ ਵਿਊ ਐਡ ਕਰਤਾ।
ਹੂੰ ਹੂੰ ਹੂੰ
ਦੂਸਰਾ, ਤੁਸੀਂ ਕਮੈਂਟ ਪੜਨ ਲੱਗ ਗਏ, ਠੀਕ ਹੈ, ਕਮੈਂਟ ਪੜਨ ਲੱਗ ਗਏ, ਤੁਸੀਂ ਅੱਠ ਕਮੈਂਟ ਪੜ੍ਹੇ, ਮੀਨਸ ਤੁਸੀਂ ਤਿੰਨ ਮਿੰਟ ਉਸ ਰੀਲ ਤੇ ਰੁਕੇ।
ਹੂੰ
ਹੁਣ ਇੰਸਟਾਗ੍ਰਾਮ ਦੀ ਟੈਕਨੋਲੋਜੀ, ਜੋ ਟੈਕਨੀਕਲ ਐਲਗੋਰਿਦਮ ਹੈ, ਉਹਨੂੰ ਤਾਂ ਨਹੀਂ ਪਤਾ ਕੰਟੈਂਟ ਅੱਛਾ ਹੈ, ਗੰਦ ਭਰਾ ਹੈ। ਉਹਦੇ ਲਈ ਮੀਨਸ ਇਹ ਬੰਦਾ ਤਿੰਨ ਮਿੰਟ ਇਸ ਕੰਟੈਂਟ ਤੇ ਰੁਕਿਆ, means this is good and engaging content. ਉਹਦੀ ਐਲਗੋਰਿਦਮ ਨੇ ਉਹਨੂੰ ਵਾਇਰਲ ਕਰਤਾ, ਠੀਕ ਹੈ। ਹੁਣ ਉਹ ਹਰ ਉਸ ਸਕਰੀਨ ਤੇ ਵੀ ਪਹੁੰਚ ਰਿਹਾ ਜਿਹੜਾ ਬੰਦਾ ਸ਼ਾਇਦ ਉਸ ਕੰਟੈਂਟ ਨੂੰ ਦੇਖਣਾ ਵੀ ਨਹੀਂ ਚਾਹੁੰਦਾ।
ਹੂੰ ਹੂੰ।
ਤਾਂ ਕਿਤੇ ਨਾ ਕਿਤੇ ਫਿਰ ਸਾਨੂੰ ਟੈਕਨੀਕਲ ਪਾਰਟ ਤੇ ਵੀ ਇਹਨੂੰ ਸਮਝਣਾ ਪਏਗਾ ਕਿ ਕੰਟੈਂਟ ਵਾਇਰਲ ਹੁੰਦਾ ਕਿੱਦਾਂ ਹੈ। ਤੇ ਜੇ ਅਸੀਂ ਉਹਨੂੰ ਸਮਝਾਂਗੇ, ਫਿਰ ਐਟਲੀਸਟ ਅਸੀਂ ਜੋ ਕੰਟੈਂਟ ਸਾਨੂੰ ਲੱਗਦਾ ਡੈਮੇਜਿੰਗ ਹੈ, ਫਿਰ ਅਸੀਂ ਉਹਨੂੰ ਸਿੱਧਾ ਹੀ ਸਕਰੋਲ ਕਰਕੇ ਉੱਪਰ ਲੰਘਾ ਦਾਂਗੇ, ਅਸੀਂ ਦੇਖਾਂਗੇ ਨਹੀਂ, ਅਸੀਂ ਪੰਜ ਸੈਕਿੰਡ ਰੁਕ ਕੇ ਜਾਂ ਕਮੈਂਟ ਪੜ੍ਹ ਕੇ ਉਹਨੂੰ ਅੰਗੇਜਿੰਗ ਨਹੀਂ ਬਣਾਵਾਂਗੇ। So this is what I tell my, ਜੋ ਮੇਰੇ ਆਪਣੇ ਪਰਸਨਲ ਲਿੰਕ 'ਚ ਲੋਕ ਹੈਗੇ ਆ, ਕਿ ਟੈਕਨੀਕਲ ਐਲਗੋਰਿਦਮ ਸਮਝੀਏ ਤੇ ਉਹਨੂੰ ਸਕਿਪ ਕਰਨਾ ਸ਼ੁਰੂ ਕਰੋ ਕੰਟੈਂਟ ਨੂੰ, ਕਿਉਂਕਿ ਜੇ ਤੁਸੀਂ ਦੇਖ ਰਹੇ ਹੋ, it is becoming engaging and viral content.